ਫਾਈਬਰ ਪਾਈ ਹੋਈ ਹੈ, ਹਰੀ ਗ੍ਰੀਨ ਫਾਈਬਰ ਨਹੀਂ ਹੁੰਦੀ ਜਿਵੇਂ ਆਪਾਂ ਕਹਿੰਦੇ ਨੇ।
ਹਾਂਜੀ।
ਫਾਈਬਰ ਦੇ ਨਾਲ ਥਰਮਾਕੋਲ ਹੈ।
ਠੀਕ ਹੈ।
ਤੇ ਨੀਚੇ ਸਾਈਡਾਂ ਤੇ ਕੰਧਾਂ ਤੇ ਹੈਗੀ ਹੈ ਬਬਲ ਸੀਟ ਜਿਹਨੂੰ ਕਹਿੰਦੇ ਆਪਾਂ, ਬਾਕੀ ਕੂਲਰ ਏਸੀ ਲਈ ਵਿੰਡੋ ਸਾਈਡ ਤੇ।
ਅੱਛਾ।
ਹਾਂ ਜੀ।
ਤੇ ਦੋਸਤੋ ਇੱਥੇ ਯਾਰ ਬਾਈ ਹੋਰੀ ਇੱਕ ਹੋਰ ਵੀ ਬਹੁਤ ਚੀਜ਼ ਕਰਦੇ, ਜੇ ਤੁਸੀਂ ਸਾਈਡ ਤੇ ਏਸੀ ਲਾਉਣਾ ਨਾ ਤਾਂ ਉਹਦੇ ਵਾਸਤੇ ਏਸੀ ਕੂਲਰ ਲਾਉਣਾ ਜਾਂ ਵਿੰਡੋ ਏਸੀ ਲਾਉਣਾਗਾ ਤਾਂ ਵਿੰਡੋ ਛੱਡ ਕੇ ਦਿੰਦੇ ਨੇ ਬਾਈ ਹੋਰੀ।
ਚਾਰ ਪਿੱਲਰਾਂ ਤੇ ਹੁੰਦੀ ਹੈ, ਇਹ 6 ਪਿੱਲਰਾਂ ਤੇ ਹੁੰਦੀ ਹੈ। ਸਾਈਜ਼ ਇੱਕੋ ਹੀ ਹੈ ਇਹਨਾਂ ਦਾ, 10 ਬਾਏ 10, 12 ਬਾਏ 12, 8 ਬਾਏ 8।
ਅੱਛਾ। ਸਤਿ ਸ਼੍ਰੀ ਅਕਾਲ ਦੋਸਤੋ, ਜੇਕਰ ਤੁਸੀਂ ਘਰ ਦੇ ਵਿੱਚ ਕੋਠੀ ਦੇ ਵਿੱਚ ਬਾਂਸ ਦੀ ਝੋਪੜੀ ਬਣਵਾਉਣਾ ਚਾਹੁੰਦੇ ਹੋ ਜੋ ਕਿ ਠੰਡੀ ਰਹਿੰਦੀ ਹੈ ਹਨਾ ਗਰਮੀਆਂ ਦੇ ਵਿੱਚ ਤੇ ਸਰਦੀਆਂ ਦੇ ਵਿੱਚ ਗਰਮ ਰਹਿੰਦੀ ਹੈ, ਕਈ ਵਾਰੀ ਬੱਚੇ ਬੁੱਚੇ ਖੇਡਦੇ ਹੁੰਦੇ ਆ, ਵਿਹੜੇ 'ਚ ਨਹੀਂ ਖੇਡ ਸਕਦੇ ਕਿਉਂਕਿ ਪੱਥਰ ਵਗੈਰਾ ਲੱਗਿਆ ਹੁੰਦਾ ਤੇ ਵਿਹੜਾ ਤਪਦਾ ਹੁੰਦਾ ਹਨਾ, ਤਾਂ ਅੱਜ ਆਪਾਂ ਤੁਹਾਨੂੰ ਬਹੁਤ ਕੰਮ ਦੀ ਵੀਡੀਓ ਲੈ ਕੇ ਆਏ ਤੁਹਾਡੇ ਲਈ। ਜੇ ਤੁਸੀਂ ਘਰ ਦੇ ਵਿੱਚ ਬਾਂਸ ਦੀ ਕੋਈ ਹੱਟ ਬਣਵਾਉਣੀ ਆ, ਝੋਪੜੀ ਬਣਵਾਉਣੀ ਆ, ਤਾਂ ਪਿੱਛੇ ਜਿਵੇਂ ਤੁਸੀਂ ਦੇਖ ਰਹੇ ਹੋਗੇ ਤਾਂ ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਲੋਕੇਸ਼ਨ ਦੱਸਦੇ ਹਾਂ ਵੀ ਆਪਾਂ ਕਿੱਥੇ ਖੜੇ ਆ। ਤਾਂ ਇੱਧਰਲੀ ਸਾਈਡ ਕੈਮਰਾ ਮਾਰ ਦਿਓ, ਇੱਧਰ ਰਹਿ ਗਿਆ ਭਿੱਖੀ ਸੁਨਾਮ, ਤੇ ਦੂਜੀ ਸਾਈਡ ਕੈਮਰਾ ਮਾਰ ਦਿਓ, ਇੱਧਰ ਰਹਿ ਗਿਆ ਮਾਨਸਾ ਖਿਆਲਾ ਹਨਾ। ਤੇ ਹੁਣ ਆ ਜਾਓ ਤੁਸੀਂ ਮੇਰੇ ਪਿੱਛੇ ਪਿੱਛੇ, ਸਾਰੀ ਗੱਲਬਾਤ ਦਿਖਾਉਨੇ ਆ ਆਪਾਂ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਚੈਨਲ ਤੇ ਨਵੇਂ ਹੋ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਬਾਈ ਹੋਰਾਂ ਦਾ ਯਾਰ ਬਹੁਤ ਸੋਹਣਾ ਕੰਮ ਹੈ ਤੇ ਬਾਈ ਹੋਰਾਂ ਕੋਲ ਝੋਪੜੀਆਂ ਦਾ ਜਿਹੜਾ ਹੱਟਾਂ ਦਾ ਸਮਾਨ ਮਿਲਦਾਗਾ, ਪੂਰੀ ਘੈਂਟ ਗੱਲਬਾਤ ਹੈਗੀ। ਤੇ ਇੱਧਰ ਬਾਈ ਜੀ ਖੜੇ ਨੇ ਆਪਣੇ। ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਬਾਈ ਜੀ ਮਾਈਕ ਲਾਓ ਜੀ ਸਾਰਿਆਂ ਤੋਂ ਪਹਿਲਾਂ। ਤੇ ਹੋਰ ਠੀਕ ਠਾਕ ਹੋ ਜੀ?
ਠੀਕ ਹੈ ਜੀ, ਵਧੀਆ ਜੀ, ਵਧੀਆ।
ਤੇ ਬਾਈ ਜੀ ਆਪਣਾ ਸ਼ੁਭ ਨਾਮ ਦੱਸੋ ਸਰ।
ਸ਼ੁਭ ਨਾਮ ਆਪਣਾ ਗਗਨਦੀਪ ਸਿੰਘ।
ਤੇ ਆਪਣੀ ਫਰਮ ਦਾ ਨਾਮ ਕੀ ਹੈ ਜੀ?
ਫਰਮ ਦਾ ਨਾਮ ਹੈ Gagan Bamboo house.
Gagan Bamboo house. ਤੇ ਬਾਈ ਮਤਲਬ ਆਪਣੇ ਕੋਲੋਂ ਕਿਹੜੇ ਕਿਹੜੇ ਸਾਈਜ਼ ਦੀਆਂ ਝੋਪੜੀਆਂ ਦਾ ਸਮਾਨ ਮਿਲ ਜਾਂਦਾ?
ਝੋਪੜੀਆਂ ਹੁੰਦੀਆਂ ਨੇ ਜਿਹੜੀਆਂ, ਉਹ ਆਪਾਂ ਤਿਆਰ ਕਰਕੇ ਦਿੰਦੇ ਹਾਂ ਬਾਈ ਜੀ। ਜਿਵੇਂ 10 ਬਾਏ 10 ਦੀ ਹੋ ਗਈ, 8 ਬਾਏ 8 ਦੀ ਹੋ ਗਈ, 10 ਬਾਏ 12 ਦੀ ਹੋ ਗਈ, 12 12 ਦੀ ਹੋ ਗਈ।
ਅੱਛਾ, ਠੀਕ ਹੈ ਜੀ।
ਠੀਕ ਹੈ ਜੀ।
ਮਤਲਬ ਇੱਥੇ ਹੀ ਤਿਆਰ ਕਰੀਆਂ ਕਰਾਈਆਂ?
ਹਾਂ, ਇੱਥੇ ਹੀ ਤਿਆਰ ਕਰਕੇ ਆਪਾਂ ਅਗਲੇ ਦੇ ਘਰੇ ਇੰਸਟਾਲ ਕਰ ਦਿੰਦੇ ਹਾਂ।
ਠੀਕ ਹੈ। ਮੈਂ ਟਰਾਂਸਪੋਰਟ ਦਾ ਵੀ ਤੁਹਾਡਾ ਹੀ ਹੁੰਦਾ ਪ੍ਰਬੰਧ?
ਉਹ ਕੋਈ ਗੱਲ ਨਹੀਂ, ਉਹ ਵਿੱਚ ਹੋ ਜਾਂਦਾ ਹੈ, ਵੈਸੇ ਅਲੱਗ ਹੁੰਦਾ ਹੈ। ਕਿਉਂ ਕੋਈ ਤਾਂ ਉਰੇ ਆਪਾਂ ਨੇ 2 ਕਿਲੋਮੀਟਰ ਤੇ ਵੀ ਲਾਉਣੀ ਹੈ, ਕੋਈ 200 ਕਿਲੋਮੀਟਰ ਤੇ ਵੀ ਲਾਉਣੀ ਹੈ, ਉਹ ਵੈਸੇ ਐਕਸਟਰਾ ਹੀ ਹੁੰਦਾ ਹੈ।
ਹਾਂ, ਠੀਕ ਹੈ, ਓਕੇ, ਠੀਕ ਹੈ। ਤੇ ਦਿਖਾਓਗੇ ਆਪਣੇ ਦੋਸਤਾਂ ਨੂੰ ਵੀ ਕਿਹੜੇ ਕਿਹੜੇ ਆਪਾਂ ਇਸ ਟਾਈਮ ਬਣਾ ਰੱਖੀਆਂ ਹੈਗੀਆਂ?
ਹਾਂ ਜੀ, ਹਾਂ ਆ ਜਾਓ, ਕੋਈ ਗੱਲ ਨਹੀਂ।
ਤੇ ਆਜੋ ਦੋਸਤੋ ਤੁਹਾਨੂੰ।
ਜਿਵੇਂ ਆਪਣੇ ਕੋਲ ਇੱਕ ਤਾਂ ਆਹ ਰੂਮ ਪਿਆ, ਇੱਕੋ ਫਰੰਟ ਤੇ ਪਿਆ ਜੀ।
ਹਾਂਜੀ। ਅੱਛਾ, ਇੱਕ ਤਾਂ ਆਹੀ ਆ ਗਿਆ, ਇੱਕ ਆ ਗਿਆ ਦੋਸਤੋ।
ਹਾਂ ਜੀ,
ਇਹ ਬਾਈ ਕਿੰਨੇ ਬਾਈ ਕਿੰਨੇ ਦਾ ਮੜਾ?
ਇਹ 10 ਬਾਏ 10 ਦਾ ਰੂਮ ਹੈ। ਹਾਂ ਜੀ, ਆਪਾਂ ਉਧਰ ਕੋਈ ਗੱਲ ਨਹੀਂ, ਉਹ ਇੱਕ ਆਪਾਂ ਪਿੱਛੇ ਦਿਖਾ ਦਿੰਦਾ ਤੁਹਾਨੂੰ।
ਅੱਛਾ, ਆਜੋ ਵਿੱਚ ਆ ਕੇ ਮਾੜਾ ਜਿਹਾ ਦੱਸ ਦਿਓ। ਠੀਕ ਹੈ, ਇੱਕ ਤਾਂ ਇਹ 10 ਬਾਈ 10 ਦਾ ਆ ਗਿਆ।
ਠੀਕ ਹੈ। ਹਾਂ ਜੀ, ਹਾਂ ਜੀ,
ਤੇ ਦੋਸਤੋ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਲਾਈਕ ਵਾਲਾ ਬਟਨ ਜ਼ਰੂਰ ਦੱਬ ਦਿਓ। ਤੇ ਇੱਕ ਬਾਈ ਨੇ ਉਧਰ ਬਣਵਾ ਰੱਖੀ ਹੈ ਝੋਪੜੀ, ਇੱਥੇ ਬਣਾ ਕੇ ਤਿਆਰ ਕਰਦੇ ਨੇ ਬਾਈ ਹੋਰੇ।
ਹਾਂ ਜੀ।
ਤੇ ਅੱਜ ਦੋਸਤੋ ਇੱਧਰ ਬਾਈ ਹੋਰਾਂ ਨੇ ਝੋਪੜੀ, ਬਾਈ ਇਹਦਾ ਕੀ ਸਾਈਜ਼ ਦੱਸਿਆ ਸੀਗਾ ਝੋਪੜੀ ਦਾ?
ਇਹ 10 ਬਾਏ 12 ਦਾ ਪੀਸ ਹੈ ਜੀ।
10 ਬਾਈ 12 ਦਾ।
ਹਾਂ ਜੀ।
ਤੇ ਬਾਈ ਇਹ ਲੱਗਦੀਆਂ ਕਿੱਥੇ ਕਿੱਥੇ ਆ?
ਇਹ ਪਾਰਕਾਂ 'ਚ ਵੀ ਲੱਗਦੀਆਂ ਹੈਗੀਆਂ, ਹੋਟਲਾਂ ਤੇ ਵੀ ਲੱਗਦੀਆਂ, ਤੇ ਆਪਣੇ ਘਰਾਂ 'ਚ ਆਮ ਬਸ ਛੋਟੇ ਪਾਰਕਾਂ ਲਈ ਜਾਂ ਕੋਈ ਸਿਕਿਉਰਿਟੀ ਗਾਰਡ ਲਈ ਇਸ ਤਰ੍ਹਾਂ ਹੁੰਦੀ ਹੈ।
ਠੀਕ, ਓਕੇ, ਠੀਕ ਹੈ। ਤੇ ਬਾਈ ਇਹਦਾ ਫਿਰ ਮੀਂਹ ਕਣੀ ਦਾ ਕੀ ਪ੍ਰਬੰਧ ਹੁੰਦਾ ਮਤਲਬ?
ਇਹ ਫੁੱਲ ਇੰਤਜ਼ਾਮ ਹੁੰਦਾ, ਉੱਪਰ ਫਾਈਬਰ ਪਈ ਹੁੰਦੀ ਹੈ ਇਹਦੀ ਛੱਤ ਤੇ, ਛੱਤ ਦੇ ਨਾਲ ਥਰਮਾਕੋਲ ਇੰਸੂਲੇਸ਼ਨ, ਬਬਲ ਸੀਟ ਕਹਿੰਦੇ ਇਹਨੂੰ ਆਪਾਂ।
ਠੀਕ ਹੈ। ਅੱਛਾ ਅੱਛਾ, ਥੋੜਾ ਜਿਹਾ ਤਾਹਾਂ ਮਾਰ ਦੋ ਤੇ ਆਹ ਦਿਖਾਇਓ ਮਾੜਾ ਜਿਹਾ ਬਈ ਕੈਮਰਾ ਮਾਰ ਕੇ।
ਹਾਂ ਜੀ।
ਆ ਜਿਹੜਾ ਹਰਾ ਹਰਾ ਦਿਸ ਰਿਹਾ ਥਰਮੋਕੋਲ ਪਾਈ ਹੋਈ ਆ।
ਇਹ ਫਾਈਬਰ ਪਾਈ ਹੋਈ ਹੈ, ਹਰੀ ਗ੍ਰੀਨ ਫਾਈਬਰ ਨਹੀਂ ਹੁੰਦੀ ਜਿਵੇਂ ਆਪਾਂ ਕਹਿੰਦੇ ਨੇ।
ਹਾਂਜੀ,
ਫਾਈਬਰ ਦੇ ਨਾਲ ਥਰਮਾਕੋਲ ਹੈ, ਤੇ ਨੀਚੇ ਸਾਈਡਾਂ ਤੇ ਕੰਧਾਂ ਤੇ ਹੈਗੀ ਹੈ ਬਬਲ ਸੀਟ ਜਿਹਨੂੰ ਕਹਿੰਦੇ ਆਪਾਂ।
ਠੀਕ ਹੈ, ਓਕੇ।
ਹਾਂ, ਇਹ ਟੈਂਪਰੇਚਰ।
ਤੇ ਮਤਲਬ ਇਹ ਬਾਈ ਪੂਰਾ ਪ੍ਰਬੰਧ ਕੀਤਾ ਹੋਇਆ ਹਨਾ।
ਹਾਂ, ਬਾਕੀ ਕੂਲਰ ਏਸੀ ਲਈ ਵਿੰਡੋ ਸਾਈਡ ਤੇ।
ਅੱਛਾ, ਤੇ ਦੋਸਤੋ ਇੱਥੇ ਯਾਰ ਬਾਈ ਹੋਰੀ ਇੱਕ ਹੋਰ ਵੀ ਬਹੁਤ ਚੀਜ਼ ਕਰਦੇ, ਜੇ ਤੁਸੀਂ ਸਾਈਡ ਤੇ ਏਸੀ ਲਾਉਣਾ ਨਾ, ਤਾਂ ਉਹਦੇ ਵਾਸਤੇ ਏਸੀ ਕੂਲਰ ਲਾਉਣਾ ਜਾਂ ਵਿੰਡੋ ਏਸੀ ਲਾਉਣਾਗਾ, ਤਾਂ ਵਿੰਡੋ ਛੱਡ ਕੇ ਦਿੰਦੇ ਨੇ ਬਾਈ ਹੋਰੀ।
ਹਾਂ ਜੀ। ਹਾਂ
ਉਹਦਾ ਧਿਆਨ ਰੱਖ ਕੇ ਚੱਲਦੇ ਨੇ ਵੀ ਬਾਅਦ ਚ ਵੱਢ ਟੁੱਕ ਨਹੀਂ ਹੁੰਦੀਗੀ ਹਨਾ।
ਬਸ। ਹਾਂ,
ਤੇ ਬਈ ਜਿਵੇਂ ਆਪਣੇ ਕੋਲੇ ਆਏ ਵੀ ਛੋਟੇ ਤੋਂ ਛੋਟਾ ਕਿੰਨਾ ਸਾਈਜ਼ ਮਿਲ ਜਾਂਦਾ?
ਛੋਟੇ ਤੋਂ ਛੋਟਾ ਵੈਸੇ ਯੂਜ਼ ਲਈ ਆਉਂਦਾ ਜਿਵੇਂ 8x8 ਆਉਂਦਾ, ਇਹ ਤੋਂ ਛੋਟਾ ਤਾਂ ਫਿਰ ਕੋਈ ਕੰਮ ਜ਼ਿਆਦਾ ਆਉਂਦਾ ਨਹੀਂ ਨਾ। ਹਾਂ ਜੀ, ਹਾਂ ਜੀ, 12 ਬਾਈ 12।
ਠੀਕ ਹੈ, ਵੀ ਜਿਵੇਂ ਛੋਟੇ ਤੋਂ ਛੋਟਾ 8x8 ਹਨਾ, ਵੱਡਾ 10 ਬਾਈ 10 ਦਾ, 12 ਬਾਈ 12, ਫੁੱਲ ਸਾਈਜ਼ 12 ਬਾਈ 12 ਦਾ।
ਹਾਂ ਜੀ। ਉਸ
ਤੇ ਦੋਸਤੋ ਇੱਕ ਤੁਹਾਨੂੰ ਇੱਥੇ ਗੱਲ ਹੋਰ ਦੱਸ ਦਈਏ, ਬਾਈ ਹੋਰਾਂ ਦਾ ਕੰਮ ਆ ਜਿਹੜਾ ਬਾਂਸ ਦਾ ਫਰਨੀਚਰ ਬਣਾਉਣ ਦਾ ਵੀ ਕੰਮ ਹੈਗਾ, ਉਹਦੀ ਵੀ ਵੀਡੀਓ ਆਪਾਂ ਕਰਕੇ ਪਾਵਾਂਗੇ, ਕਿਉਂਕਿ ਵੀਡੀਓ ਜ਼ਿਆਦਾ ਲੰਬੀ ਹੋ ਜਾਂਦੀ ਹੈ, ਇੱਕ ਵੀਡੀਓ ਵਿੱਚ ਬਾਹਲੀਆਂ ਚੀਜ਼ਾਂ ਨਹੀਂ ਕਵਰ ਕਰ ਸਕਦੇ। ਉਹਦੀ ਵੀਡੀਓ ਵੀ ਤੁਹਾਨੂੰ ਆਪਣੇ YouTube channel ਤੇ ਮਿਲੂਗੀ Sandeep Gharangna ਦੇ ਉੱਤੇ ਹਨਾ। ਤੇ ਬਈ ਹੋਰ ਦੱਸੋ ਫਿਰ ਸਾਨੂੰ ਕੁਛ ਇਹਦੇ ਬਾਰੇ।
ਹੋਰ ਆਪਣੇ ਕੋਲੇ ਬਾਈ ਜੀ ਇਹ ਤਾਂ ਇੱਕੇ ਰੂਮ ਹੋ ਗਏ।
ਠੀਕ ਹੈ,
ਰੂਮ ਦੇ ਵਿੱਚ ਆਪਾਂ ਬਹੁਤ ਜ਼ਿਆਦਾ ਵਧੀਆ ਮੰਨ ਕੇ ਚੱਲੋ ਵੀ ਏਸੀ ਹੋ ਗਿਆ, ਏਸੀ ਲੱਗ ਗਿਆ ਤਾਂ ਕੂਲਿੰਗ ਦੀ ਆਪਣੀ ਗਾਰੰਟੀ ਹੈ ਵੀ ਕੂਲਿੰਗ ਬਾਹਰ ਹੀ ਨਹੀਂ ਜਾਊ, ਫੁੱਲ ਕੂਲਿੰਗ ਹੋਊਗੀ।
ਠੀਕ ਹੈ ਜੀ, ਫੁੱਲ ਕੂਲਿੰਗ ਬਣੂਗੀ।
ਇਹ ਵਿੱਚ ਲੋਹੇ ਦਾ ਸਟਰਕਚਰ ਲੱਗਿਆ ਹੁੰਦਾ ਹੈ, ਉਹਦੇ ਨਾਲ ਲਾਈਫ ਇਹਦੀ ਉਸ ਤੋਂ ਵੀ ਜ਼ਿਆਦਾ ਹੋ ਜਾਂਦੀ ਹੈ।
ਹਾਂਜੀ,
ਜਦ ਆਪਾਂ ਕਹੀਏ ਵੀ 10 ਸਾਲ 12 ਸਾਲ ਨਹੀਂ ਮਰਦੀ, ਤਾਂ ਉਹਦੇ ਨਾਲ 20-25 ਸਾਲ ਨਹੀਂ ਮਰਦੀ ਇਹ।
ਠੀਕ ਹੈ। ਤੇ ਬਈ ਇੱਕ ਯਾਰ ਮੈਨੂੰ ਆਹ ਚੀਜ਼ ਬਹੁਤ ਪਿਆਰੀ ਲੱਗੀ, ਇਹਦੇ ਬਾਰੇ ਵੀ ਦੱਸੋ ਸਾਨੂੰ ਕੁਝ ਫਿਰ।
ਇਹ ਆਈਟਮਾਂ ਆਪਣੇ ਪਾਰਕਾਂ 'ਚ ਲੱਗਦੀਆਂ ਨੇ ਬਾਈ ਜੀ।
ਠੀਕ ਹੈ ਜੀ,
ਹਾਂ, ਓਪਨ ਪਾਰਕ ਹੋ ਗਏ ਜਾਂ ਹੋਟਲਾਂ 'ਚ ਵੀ ਇਹ ਲੱਗਦੀਆਂ ਨੇਗੀਆਂ।
ਜਿਹੜਾ ਕੋਠੀਆਂ ਦੇ ਮੂਹਰੇ ਲਾਨ ਗਾਰਡਨ ਬਣਿਆ ਹੁੰਦਾ ਹਨਾ, ਉਹਦੇ 'ਚ ਵੀ ਲਾ ਸਕਦੇ, ਚੀਜ਼ ਬਹੁਤ ਸੋਹਣੀ ਲੱਗਦੀ ਹੈ।
ਹਾਂ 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 ਹਾਂ, ਇਹਦੇ ਵਿੱਚ ਡਿਜ਼ਾਈਨ ਬਹੁਤ ਹੁੰਦੇ ਨੇ, ਮੈਨੂੰ ਤਾਂ ਲੱਗਦਾ ਵੀ ਇਹ ਤੋਂ ਬਾਅਦ 20-25 ਡਿਜ਼ਾਈਨ ਹੁੰਦੇ ਨੇ ਇਹਦੇ ਵਿੱਚ।
ਤੇ ਬਈ ਅੱਛਾ, ਇਹਦੇ ਵਿੱਚ 20-25 ਡਿਜ਼ਾਈਨ ਆ ਜਾਂਦੇ ਆ, ਵੀ ਜਿਵੇਂ ਆਹ ਪਿਆ ਇੱਧਰ ਹਨਾ, ਇੱਧਰ ਕੈਮਰਾ ਮਾਰ ਕੇ ਦਿਖਾ ਦਿਓ ਆਪਣੇ ਦੋਸਤਾਂ ਨੂੰ।
ਹਾਂ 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 ਹਾਂ,
ਦੋਸਤੋ ਜਿਵੇਂ
ਇਹ 4 ਪਿੱਲਰਾਂ ਤੇ ਹੁੰਦੀ ਹੈ, ਇਹ 6 ਪਿੱਲਰਾਂ ਤੇ ਹੁੰਦੀ ਹੈ। ਸਾਈਜ਼ ਇੱਕੋ ਹੀ ਹੈ ਇਹਨਾਂ ਦਾ, 10 ਬਾਏ 10, 12 ਬਾਏ 12, 8 ਬਾਏ 8, ਇਸ ਤਰ੍ਹਾਂ ਬਣਦੀਆਂ ਨੇ।
ਅੱਛਾ ਠੀਕ ਹੈ। ਤੇ ਬਈ ਇਹਦੀ ਲਾਈਫ ਕਿੰਨੀ ਕੁ ਹੁੰਦੀ ਆ ਫਿਰ?
ਲਾਈਫ ਇਹਨੂੰ ਤਾਂ ਕੁਝ ਵੀ ਨਹੀਂ ਹੁੰਦਾ, ਬਾਂਸ ਨੂੰ ਕੁਝ ਵੀ ਨਹੀਂ ਹੁੰਦਾ। ਬਾਕੀ ਲੋਹੇ ਦਾ ਸਟਰਕਚਰ ਪਿਆ ਸਾਰੇ ਦੇ ਵਿੱਚ, ਇਹਦੇ ਵਿੱਚ ਵੀ, ਇਹਦੇ ਵਿੱਚ ਵੀ।
ਠੀਕ ਹੈ। ਤੇ ਜੇ ਬਈ ਇਹਨੂੰ ਪਾਣੀ ਪੂਣੀ ਕਿਤੇ ਲੱਗ ਜੇ?
ਕੁਝ ਨਹੀਂ ਹੁੰਦਾ, ਪਾਣੀ ਤਾਂ ਲੱਗਦਾ ਹੀ ਰਹਿੰਦਾ ਨਾ ਆਪਣੇ, ਪਾਣੀ ਧੁੱਪ ਕੁਝ ਨਹੀਂ ਹੁੰਦਾ, ਕੁਝ ਨਹੀਂ ਹੁੰਦਾ।
ਅੱਛਾ, ਬਾਂਸ ਨੂੰ ਪਾਣੀ ਨਾਲ ਪਰ ਕੁਝ ਹੁੰਦਾ ਨਹੀਂ ਹਨਾ। ਤੇ ਬਹੁਤ ਮਤਲਬ ਘੈਂਟ ਗੱਲਬਾਤ ਆ ਬਾਈ, ਬਹੁਤ ਸੋਹਣਾ ਤੁਹਾਡਾ ਕੰਮ ਹੈ।
ਹਾਂ,
ਬਾਈ ਹੋਰਾਂ ਦੀ ਫਰਨੀਚਰ ਵਾਲੀ ਵੀਡੀਓ ਇਹ ਤੋਂ ਬਾਅਦ ਵਾਲੀ ਵੀਡੀਓ ਵੀ ਹੋ ਸਕਦੀ ਹੈ, ਉਹ ਵੀ ਆਪਣੇ ਚੈਨਲ ਤੇ ਤੁਹਾਨੂੰ ਆ ਜਾਊਗੀ। ਤੇ ਬਾਈ ਇੱਕ ਆਪਣੀ ਲੋਕੇਸ਼ਨ ਦੱਸ ਦਿਓ ਕਿੱਥੇ ਆਪਾਂ ਖੜੇ।
ਲੋਕੇਸ਼ਨ ਆਪਣੀ ਹੈਗੀ ਹੈ ਜੀ, ਇਧਰਲੀ ਸਾਈਡ ਆਪਣੇ ਹੈਗਾ ਭਿੱਖੀ, ਇਧਰਲੀ ਸਾਈਡ ਹੈਗਾ ਮਾਨਸਾ।
ਹਾਂਜੀ,
ਮੰਨ ਕੇ ਚੱਲੋ ਭਿੱਖੀ ਤੋਂ ਮਾਨਸਾ ਰੋਡ ਤੇ ਆਪਾਂ ਜੀਓ ਪੰਪ ਦੇ ਬਿਲਕੁਲ ਨਾਲ, ਭਿੱਖੀ ਤੋਂ 1 ਕਿਲੋਮੀਟਰ ਬਾਹਰ ਬਾਹਰ ਹੈ ਆਪਾਂ।
ਠੀਕ ਹੈ ਜੀ, ਠੀਕ ਹੈ ਸਰ,
ਠੀਕ ਹੈ ਜੀ। ਜੇ ਆਪਾਂ ਵੱਡਾ ਰੋਡ ਮੰਨ ਕੇ ਚੱਲੀਏ, ਪਟਿਆਲਾ ਭਵਾਨੀਗੜ੍ਹ ਰੋਡ, ਬਠਿੰਡਾ ਰੋਡ।
ਠੀਕ ਹੈ ਜੀ। ਤੇ ਦੋਸਤੋ ਭੀਖੀ ਇੱਥੋਂ 1 ਕਿਲੋਮੀਟਰ ਦੂਰ ਹੈ ਤੇ ਮਾਨਸਾ ਤੇ ਭੀਖੀ ਦੇ ਵਿੱਚ ਸਾਨੂੰ ਜਾਂ ਮਤਲਬ ਭੀਖੀ ਦੀ ਰੇਂਜ 'ਚ ਰਹਿ ਗਿਆ ਹੈ ਨਾ।
ਹਾਂ ਹਾਂ, ਨੰਬਰ ਹੈਗਾ ਜੀ ਆਪਣਾ 98768 76300, 99154 61011।
ਤੇ ਬਾਈ ਆਪਣੇ ਨੰਬਰ ਬੋਲ ਦਿਓ ਫਿਰ। ਤੇ ਦੋਸਤੋ ਨੰਬਰ ਸਕਰੀਨ ਦੇ ਉੱਤੇ ਚੱਲ ਰਿਹਾ ਹੈ। ਜੇਕਰ ਤੁਸੀਂ ਸੋਹਣੀ ਝੋਪੜੀ ਹੱਟ ਆਪਦੇ ਘਰ 'ਚ, ਕੋਠੀ 'ਚ, ਪਾਰਕ 'ਚ ਜਾਂ ਖੇਤ ਕਿਤੇ ਵੀ ਲਵਾਉਣੀ ਚਾਹੁੰਦੇ ਹੋ ਤਾਂ ਨੰਬਰ ਘੁਮਾਓ, ਬਾਈ ਹੋਰਾਂ ਨਾਲ ਸੰਪਰਕ ਕਰ ਲਓ ਤੇ ਇੱਥੋਂ ਆ ਕੇ ਝੋਪੜੀ ਤੁਹਾਨੂੰ ਬਾਈ ਹੋਰੀ ਤਿਆਰ ਵੀ ਕਰਕੇ ਦੇ ਦੇਣਗੇ। ਕਿਉਂ ਬਾਈ?
ਹਾਂਜੀ ਹਾਂਜੀ, ਬਾਕੀ ਸਭ ਆਰਡਰ ਤੇ ਤਿਆਰ ਹੁੰਦਾ ਜੀ ਆਪਣਾ ਮਾਲ, ਇਹੋ ਜਿਹੀ ਕੋਈ ਗੱਲ ਨਹੀਂ।
ਮਨਪਸੰਦ ਵੀ ਤਿਆਰ ਕਰਕੇ ਦੇ ਦੇਣਗੇ। ਠੀਕ ਹੈ। ਤੇ ਮਤਲਬ ਯਾਰ ਹੁਣ ਤਾਂ ਨੈਟ ਦਾ ਜ਼ਮਾਨਾ, ਲੋਕ ਤੁਹਾਨੂੰ ਫੋਟੋ ਦਿਖਾ ਦਿੰਦੇ ਹੋਣਗੇ ਤੇ
ਹਾਂ ਹਾਂ ਹਾਂ, ਕੋਈ ਗੱਲ ਨਹੀਂ ਬਾਈ, ਜਿਹੜਾ ਵੀ ਹੋਏ ਆਈਟਮ ਆਪਾਂ ਤਿਆਰ ਕਰਕੇ ਦੇਵਾਂਗੇ।
ਫੋਟੋ ਦਿਖਾ ਕੇ ਤੁਸੀਂ ਬਾਂਸ ਦੀ ਝੋਪੜੀ ਤਿਆਰ ਕਰਵਾ ਸਕਦੇ ਹੋ। ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਆਪਣੇ ਯਾਰਾਂ ਦੋਸਤਾਂ ਤੱਕ, ਰਿਸ਼ਤੇਦਾਰਾਂ ਤੱਕ। ਧੰਨਵਾਦ ਜੀ।